ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਬਸ ਸਵੇਰ ਹੋ ਗਈ ਸੀ, ਅਸੀਂ ਉੱਠ ਚੁੱਕੇ ਸੀ ਤੇ ਇੱਧਰ ਤੁਸੀਂ ਵੀ ਕਰ ਲਓ ਭਗਵਾਨ ਜੀ ਦੇ ਦਰਸ਼ਨ। ਤੇ ਬਸ ਹਨਾ ਮੌਸਮ ਸੁਬਾਹ ਤਾਂ ਠੀਕ ਲੱਗਦਾ ਸੀ। ਤੇ ਆਹ ਮੇਰੇ ਬੇਟੇ ਨੇ ਬਣਾਈ ਸੀ ਰਾਧਾ ਕ੍ਰਿਸ਼ਨ ਦੀ, ਇਹ ਵੀ ਸਾਰੀ ਲਹਿ ਗਈ ਪੇਂਟਿੰਗ, ਤੇ ਕਿਉਂਕਿ ਮੀਂਹ ਨਾਲ ਹਨਾ ਸਾਰੇ ਸਲਾਬ ਚੜ੍ਹ ਗਈ, ਸਾਰੇ ਉਹ ਲਹਿ ਗਈ। ਤੇ ਬਸ ਮੈਂ ਉੱਠ ਚੁੱਕੀ ਸੀ, ਚਾਹ ਧਰੀ ਹੋਈ ਸੀ ਮੇਰੀ। ਤੇ ਇੱਧਰ ਉਹ ਰੀਸ਼ੂ ਸੁੱਤਾ ਪਿਆ ਸੀ, ਰੀਸ਼ੂ ਨੂੰ ਮੈਂ ਉਠਾਇਆ ਨਹੀਂ ਸੀ, ਬਸ ਉਠਾਉਣਾ ਇਹਨੂੰ। ਤੇ ਬਸ ਇੱਥੇ ਨਾ ਹਨੇਰਾ ਬਹੁਤ ਸੀ ਤੇ ਦਿਨ ਚੜ੍ਹ ਚੁੱਕਿਆ ਸੀ ਵੈਸੇ ਤਾਂ, ਤੇ 5:45 ਦਾ ਟਾਈਮ ਸੀ। ਤੇ ਮੈਂ ਬਸ ਹਨਾ ਰੀਸ਼ੂ ਨੂੰ ਉਠਾ ਰਹੀ ਸੀ, ਚਾਹ ਬਣਾਈ ਸੀ। ਤੇ ਬਸ ਮੈਂ ਇੱਥੇ ਚਾਹ ਦੀ ਹਨਾ ਦੁੱਧ ਪਾਤਾ ਸੀ, ਚਾਹ ਚੂਹ ਪੀ ਕੇ ਫਿਰ ਅਸੀਂ ਨਹਾ ਧੋ ਕੇ ਜਾ ਵੜੇ ਸੀ ਮੰਦਰ। ਤੇ ਮੰਦਰੋਂ ਫਿਰ ਆ ਕੇ ਤੇ ਬਸ ਫਿਰ ਮੈਂ ਲੱਗ ਗਈ ਸੀ ਇੱਥੇ ਰੋਟੀ ਬਣਾਉਣ। ਤੇ ਬਸ ਰੋਟੀ ਮੈਂ ਫਟਾਫਟ ਬਣਾਈ ਜਾਂਦੀ ਹਾਂ। ਰਿਸ਼ੂ ਕਹਿੰਦਾ ਭੁੱਖ ਲੱਗੀ ਹੈ, ਬਸ ਮੈਂ ਫਟਾਫਟ ਰੋਟੀ ਬਣਾ ਦੂੰਗੀ। ਤੇ ਬਸ ਇੱਥੇ ਨਾਸ਼ਤਾ ਤਿਆਰ ਆ, ਤੁਸੀਂ ਵੀ ਕਰ ਲਓ ਨਾਸ਼ਤਾ। ਤੇ ਬਸ ਫਿਰ ਨਾਸ਼ਤਾ ਬਣਾ ਕੇ ਫਿਰ ਮੈਂ ਲੱਗ ਗਈ ਸੀ ਇੱਧਰ ਭਾਂਡੇ ਧੋਣ। ਤੇ ਭਾਂਡੇ ਧੋਣ ਲੱਗ ਗਈ ਸੀ ਮੈਂ। ਮੈਂ ਕਿਹਾ ਫਟਾਫਟ ਭਾਂਡੇ ਮਾਂਜਦਾ, ਤੇ ਕਿਉਂਕਿ ਥੋੜ੍ਹੇ ਸੀ ਭਾਂਡੇ, ਇੰਨੇ ਹੈ ਨਹੀਂ ਸੀ। ਤੇ ਬਸ ਫਿਰ ਮੈਂ ਇੱਥੇ ਰੋਟੀ ਰੂਟੀ ਖਾ ਲਈ ਸੀ। ਖਾ ਕੇ ਮੌਸਮ ਹੋ ਗਿਆ ਸੀ ਮੀਂਹ ਵਾਲਾ। ਪਹਿਲਾਂ ਮੌਸਮ ਵਧੀਆ ਸੀ, ਧੁੱਪ ਨਿਕਲਣ ਵਾਲੀ ਸੀ। ਮੈਂ ਕਿਹਾ ਚੱਲ ਮੌਸਮ ਵਧੀਆ, ਅੱਜ ਦਾ ਦਿਨ ਵੀ ਲੱਗੂਗਾ, ਕਿਉਂਕਿ ਕੱਲ੍ਹ ਵੀ ਵਧੀਆ ਧੁੱਪ ਲੱਗੀ ਸੀ। ਤੇ ਬਾਅਦ ਦੇ ਵਿੱਚ ਹਨਾ 9 ਵਜੇ ਬਸ ਮੀਂਹ ਸਟਾਰਟ ਹੋ ਗਿਆ ਸੀ, ਕਿਉਂਕਿ ਨੈੱਟ 'ਤੇ ਦੇਖਿਆ, ਨੈੱਟ ਵੀ ਇਹੀ ਦਿਖਾ ਰਿਹਾ ਸੀ। ਪਹਿਲਾਂ 2 ਦਿਨ ਪਹਿਲਾਂ ਦੇਖਿਆ, ਉਹ ਤਾਂ 7 ਤਰੀਕ ਤੱਕ ਮੌਸਮ ਸਾਫ਼ ਸੀ, ਤੇ ਬਾਕੀ ਫਿਰ ਹਨਾ ਅੱਜ 9 ਵਜੇ ਮੀਂਹ ਸਟਾਰਟ ਹੋ ਗਿਆ ਸੀ। ਤੇ ਨੈੱਟ ਦਾ ਕੋਈ ਭਰੋਸਾ ਨਹੀਂ, ਕਈ ਵਾਰ ਨੈੱਟ ਵੀ ਝੂਠਾ ਪੈ ਜਾਂਦਾ।
ਤੇ ਬਸ ਫਿਰ ਮੈਂ ਇੱਥੇ ਹੈ ਨਾ, ਅਸੀਂ ਜਾਣਾ ਸੀ ਅੱਜ ਜਾ ਕੇ, ਫਿਰ ਅਸੀਂ ਜਾਣਾ ਸੀ ਸ਼ਹਿਰ ਅਤੇ ਫਿਰ ਮੈਥੋਂ ਜਾਇਆ ਨਹੀਂ ਗਿਆ ਕਿਉਂਕਿ ਮੀਂਹ ਸ਼ੁਰੂ ਹੋ ਗਿਆ ਸੀ। ਮੈਂ ਕਿਹਾ ਕੀ ਪਤਾ ਉੱਧਰ ਕਿੰਨਾ ਕੁ ਮੀਂਹ ਹੋਊਗਾ ਜਗਰਾਉਂ ਹੈ ਨਾ, ਤਾਂ ਕਰਕੇ ਅਸੀਂ ਗਏ ਨਹੀਂ, ਫਿਰ ਕੈਂਸਲ ਕਰਤਾ ਜਾਣਾ। ਅਤੇ ਬਸ ਇੱਥੇ ਫਿਰ ਮੈਂ ਭਾਂਡੇ ਦਬਾ ਦਬ ਮਾਂਜ ਦੂੰਗੀ। ਅਤੇ ਇਹਨਾਂ ਨੂੰ ਪਹਿਲਾਂ ਮੈਂ ਸਾਰੇ ਧੋ ਕੇ ਇੱਕ ਸਾਈਡ ਕਰ ਲਏ ਸੀ, ਫਿਰ ਹੁਣ ਸਾਬਣ ਨਾਲ ਧੋ ਲਏ। ਸਾਬਣ ਨਾਲ ਧੋ ਕੇ ਅਤੇ ਬਸ ਹੁਣ ਸਿੰਕ ਵਗੈਰਾ ਸਾਫ਼ ਕਰਕੇ ਅਤੇ ਫਿਰ ਆਪਾਂ ਇਹਨਾਂ ਨੂੰ ਟੋਕਰੇ ਦੇ ਵਿੱਚ ਮੁੱਧਾ ਮਾਰ ਦਾਂਗੇ ਸਾਰੇ ਭਾਂਡਿਆਂ ਨੂੰ। ਅਤੇ ਟੋਕਰੇ ਦੇ ਵਿੱਚ ਮੁੱਧੇ ਮਾਰ ਕੇ ਮੈਂ ਬਾਹਰ ਰੱਖੇ ਸੀ ਭਾਂਡੇ, ਅਤੇ ਬਾਹਰ ਜਦੋਂ ਰੱਖੇ ਮੈਂ ਕਿਹਾ ਚੱਲ ਬਾਹਰ ਸੁੱਕ ਜਾਣਗੇ ਚੰਗੀ ਤਰ੍ਹਾਂ ਵੀ ਪਾਣੀ ਜਿਹਾ ਨੁੱਚੜ ਜੂਗਾ। ਅਤੇ ਪਰ ਜਦੋਂ ਹੀ ਮੈਂ ਰੱਖੇ ਉਦੋਂ ਹੈ ਨਾ ਬਸ ਮੀਂਹ ਆ ਗਿਆ ਅਤੇ ਫਿਰ ਮੈਂ ਅੰਦਰ ਚੱਕ ਕੇ ਲਿਆਈ ਉਵੇਂ ਹੈ ਨਾ ਗਿੱਲੇ, ਫਿਰ ਅੰਦਰ ਤਾਂ ਸੁੱਕਦੇ ਨਹੀਂ ਭਾਂਡੇ ਸਲਾਬ ਜਿਹੀ ਕਰਕੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮੀਂਹ ਦਾ ਮੌਸਮ ਕਰਕੇ ਸਲਾਬ ਸਾਰੇ ਕਿਤੇ ਆਈ ਪਈ ਹੈ ਅਤੇ ਭਾਂਡੇ ਜਿਵੇਂ ਆਪਾਂ ਮਾਂਜ ਕੇ ਰੱਖਦੇ ਉਵੇਂ ਪਏ ਹੁੰਦੇ ਆ। ਇਸ ਕਰਕੇ ਅਤੇ ਮੈਂ ਕਿਹਾ ਚੱਲ ਬਾਹਰ ਵੀ ਮੌਸਮ ਠੀਕ ਹੈ, ਹਜੇ ਮੀਂਹ ਆਇਆ ਨਹੀਂ ਸੀ, ਮੈਂ ਕਿਹਾ ਚੱਲ ਵਧੀਆ ਸੁੱਕ ਜਾਣਗੇ, ਪਰ ਨਹੀਂ, ਮੀਂਹ ਆ ਗਿਆ ਸੀ, ਮੌਸਮ ਖਰਾਬ ਹੋ ਗਿਆ ਸੀ। ਪਰ ਕਿਣ ਮਿਣ ਲਾਈ ਰੱਖੀ, ਇੰਨੀ ਜ਼ੋਰ ਦੀ ਹੈ ਨਹੀਂ ਸੀ ਮੀਂਹ, ਕਿਤੇ ਹਟ ਜਾਂਦਾ ਸੀ, ਕਿਤੇ ਆ ਜਾਂਦਾ ਸੀ। ਅਤੇ ਕਿਣ ਮਿਣ ਆਈਂ ਲਾ ਕੇ ਬਸ ਹੈ ਨਾ ਰੱਬ ਕਦੇ ਵਿੱਚੇ ਧੁੱਪ ਕੱਢ ਰੱਖੀ ਅਤੇ ਵਿੱਚੇ ਹੈ ਨਾ ਮੀਂਹ ਪਾਈ ਜਾਵੇ। ਅਤੇ ਆਹ ਅਚਾਰ ਸੀ, ਅਚਾਰ ਦੇ ਪਾਊਚ ਜਿਹੇ ਸੀ ਤਿੰਨ ਮਿਕਸ ਦੇ, ਅਤੇ ਬਸ ਇਹ ਸੀ। ਅਤੇ ਇਹ ਮੈਂ ਦਿਖਾ ਰਹੀ ਸੀ ਹੈ ਨਾ ਰਿਸ਼ੂ ਨੂੰ, ਰਿਸ਼ੂ ਕਹਿੰਦਾ ਇਹ ਕੀ ਆ ਪੈਕਟ ਦੇ ਵਿੱਚ, ਅਤੇ ਮੈਂ ਕਿਹਾ ਵੀ ਇਹ ਅਚਾਰ ਆ। ਅਤੇ ਕਹਿੰਦਾ ਅੱਛਾ, ਕਹਿੰਦਾ ਕਿਹੜਾ? ਮੈਂ ਕਿਹਾ ਵੀ ਮਿਕਸ ਹੀ ਆ। ਅਤੇ ਮੈਂ ਕਿਹਾ ਚੱਲ ਇਹਨੂੰ ਡੱਬੇ ਦੇ ਵਿੱਚ ਪਾ ਲਾਂਗੇ। ਅਤੇ ਫਿਰ ਮੈਂ ਖੋਲ੍ਹੇ ਨਹੀਂ, ਮੈਂ ਰੱਖ ਤੇ, ਮੈਂ ਕਿਹਾ ਚੱਲ ਬਾਅਦ 'ਚ ਕਰੂੰਗੀ ਵੀ ਡੱਬੇ ਦੇ ਵਿੱਚ ਪਾਉਂਗੀ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਭਾਂਡੇ ਸਾਫ਼ ਕਰਕੇ ਹੈ ਨਾ, ਅਤੇ ਇੱਥੇ ਗੈਸ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਫਟਾਫਟ ਗੈਸ ਸਾਫ਼ ਕਰਦਾਂ, ਕਿਉਂਕਿ ਦੁੱਧ ਮੈਂ ਕੱਢ ਲਿਆ ਸੀ ਟੋਪੀ ਦੇ ਵਿੱਚ, ਹਜੇ ਉਬਾਲਾ ਦੇਣਾ ਸੀ ਦੁੱਧ ਨੂੰ। ਅਤੇ ਮੈਂ ਫਟਾਫਟ ਬਸ ਮੈਂ ਕਿਹਾ ਪਹਿਲਾਂ ਗੈਸ ਗੂਸ ਸਾਫ਼ ਕਰਕੇ ਫਿਰ ਧਰ ਦਾਂਗੇ ਦੁੱਧ, ਕਿਉਂਕਿ ਫਿਰ ਨਾ ਜਦੋਂ ਆਪਾਂ ਦੁੱਧ ਨੂੰ ਪਹਿਲਾਂ ਉਬਾਲਾ ਦੇ ਦਿੰਦੇ ਹਾਂ, ਫਿਰ ਗੈਸ ਬਾਅਦ 'ਚ ਸਾਫ਼ ਕਰਦੇ ਹਾਂ, ਫਿਰ ਚੱਕ ਥਲ 'ਚ ਨਾ ਜਿਹੜੀ ਮਲਾਈ ਹੁੰਦੀ ਦੁੱਧ ਦੇ ਉੱਪਰ ਆਈ, ਉਹ ਇੱਧਰ ਉੱਧਰ ਹੋ ਜਾਂਦੀ ਹੈ, ਸਾਰੀ ਵਿੱਚੇ ਖੁਰ ਜਾਂਦੀ ਹੈ, ਕਿਉਂ ਦੁੱਧ ਦੇ ਵਿੱਚ ਹੀ ਰਲ ਜਾਂਦੀ ਹੈ ਮਿਕਸ ਹੋ ਕੇ। ਤਾਂ ਕਰਕੇ ਫਿਰ ਮੈਂ ਕਿਹਾ ਵੀ ਨਹੀਂ, ਪਹਿਲਾਂ ਕਰ ਦਈਏ, ਗੈਸ ਸਾਫ਼ ਕਰ ਦਈਏ। ਜਾ ਕੇ ਕੀ ਕਹੇਗਾ? ਕੋਮਲ ਆਊਗੀ ਆਥਣੇ, ਉਹਨੂੰ ਕਹੂੰਗੀ, ਦੁੱਧ ਲੈਣ ਆਊਗੀ ਨਾ, ਉਹਨੂੰ ਕਹੂੰਗੀ ਮੈਂ ਕਿ ਤੂੰ ਆਏਂਗਾ ਲੈਣ।
ਪਤਾ ਨਹੀਂ ਕੌਣ ਆਊ ਲੈਣ, ਮੈਨੂੰ ਕੀ ਪਤਾ।
ਰੋਟੀ ਖਾਇਆ ਹੈ?
ਹੂੰ।
ਕਿੰਨੀ ਆ?
ਫਿਰ ਬਾਅਦ ਦੇ ਵਿੱਚ ਮੈਂ ਇੱਥੇ ਗੈਸ ਗੂਸ ਸਾਫ਼ ਕਰਕੇ ਦੁੱਧ ਰੱਖਤਾ ਸੀ ਗਰਮ ਹੋਣ ਲਈ ਤੇ ਇੱਧਰ ਫਿਰ ਮੈਂ ਸੈਲਫ ਇੱਧਰ ਲੱਗ ਗਈ ਸਾਫ਼ ਕਰਨ। ਮੈਂ ਕਿਹਾ ਫਟਾਫਟ ਸਾਫ਼ ਕਰਦਾਂ ਤੇ ਬਸ ਇੱਥੇ ਸਾਰਾ ਸਮਾਨ ਮੈਂ ਚੱਕਤਾ ਸੀ ਜਿਹੜਾ ਵੀ ਫਾਲਤੂ ਸੀ ਤੇ ਚੱਕ ਕੇ ਇੱਕ ਸਾਈਡ ਕਰਕੇ ਤੇ ਬਸ ਇੱਥੇ ਸੈਲਫ ਆਪਣੀ ਸਾਫ਼ ਹੋ ਜੂਗੀ ਤੇ ਬਸ ਉੱਧਰ ਦੁੱਧ ਨੂੰ ਉਬਾਲਾ ਆ ਜਾਊਗਾ ਤੇ ਆਪਣਾ ਕੰਮ ਹੋ ਜਾਊਗਾ ਕੰਪਲੀਟ ਇੱਥੇ। ਤੇ ਇੱਧਰ ਫਿਰ ਰਿਸ਼ੂ ਲੱਗ ਗਿਆ ਸੀ ਘਾਹ ਪੱਟਣ ਤੇ ਮੈਂ ਕਿਹਾ ਚੱਲ ਅੱਜ ਠੰਡਾ ਜਿਹਾ ਮੌਸਮ ਹੈ ਵੀ ਘਾਹ ਪੱਟ ਲੈਂਦੇ ਹਾਂ। ਤੇ ਜਦੋਂ ਹੀ ਅਸੀਂ ਘਾਹ ਪੱਟਣ ਲੱਗੇ, ਪਹਿਲਾਂ ਇਹ ਲੱਗੇ ਫਿਰ ਮੈਂ ਲੱਗੀ ਤੇ ਉਹਦੀ ਹੈ ਨਾ ਬਸ ਮੀਂਹ ਉਤਰਿਆ ਹੋਇਆ, ਫਿਰ ਅਸੀਂ ਹੈ ਨਾ ਅੰਦਰ ਆ ਗਏ ਸੀ ਕਿਉਂਕਿ ਮੀਂਹ ਜ਼ੋਰ ਦੀ ਸੀ ਥੋੜ੍ਹਾ ਜਿਹਾ, ਫਿਰ ਭਿੱਜਾਂਗੇ, ਮੈਂ ਕਿਹਾ ਬਿਮਾਰ ਹੋਵਾਂਗੇ, ਫਿਰ ਅਸੀਂ ਅੰਦਰ ਹੀ ਆ ਗਏ ਸੀ। ਤੇ ਫਿਰ ਅੰਦਰ ਆ ਕੇ ਫਿਰ ਬਸ ਫਿਰ ਮੇਰਾ ਝਾੜੂ ਰਹਿੰਦਾ ਸੀ, ਰਸੋਈ ਦਾ ਤਾਂ ਸਾਰਾ ਨਿਬੜ ਗਿਆ ਸੀ ਕੰਮ ਤੇ ਮੈਂ ਕਿਹਾ ਚੱਲ ਮੈਂ ਝਾੜੂ ਲਾ ਲੈਂਦੀ ਹਾਂ। ਪਹਿਲਾਂ ਬਸ ਬੈਠੇ ਰਹੇ ਹੈ ਨਾ, ਰੋਟੀ ਰੂਟੀ ਖਾ ਕੇ ਤੇ ਫਿਰ ਮੈਂ ਕੰਮ ਸਟਾਰਟ ਕੀਤਾ 9:30 ਵਜੇ। ਪਹਿਲਾਂ ਦਵਾਈ ਦਵੂਈ ਲਈ ਆਪਦੀ, ਦਵਾਈ ਲੈ ਕੇ ਫਿਰ ਮੈਂ ਰਸੋਈ ਦਾ ਕੀਤਾ ਪਹਿਲਾਂ ਤੇ ਰਸੋਈ ਦਾ ਕਰਕੇ ਫਿਰ ਮੈਂ ਇੱਧਰ ਝਾੜੂ ਲਾਉਣ ਲੱਗ ਗਈ ਸੀ। ਤੇ ਝਾੜੂ ਲਾ ਕੇ ਮੈਂ ਬਸ ਕੂੜਾ ਬਾਹਰ ਹੀ ਕੱਢਿਆ ਸੀ ਤੇ ਨਾਲ ਹੀ ਬਸ ਮੀਂਹ ਉਤਰਿਆ ਤੇ ਉਹ ਬਾਹਰ ਹੀ ਰਹਿ ਗਿਆ ਕੂੜਾ। ਮੈਂ ਕਿਹਾ ਚੱਲ ਵੀ ਬੋਕਰ ਨਾਲ ਸੁੰਬਰ ਦੂੰਗੀ ਬਾਹਰੋਂ, ਵੀ ਆਪਾਂ ਇਕੱਠਾ ਕਰ ਦਾਂਗੇ ਕੂੜਾ ਸਾਰਾ, ਪਰ ਮੀਂਹ ਆ ਗਿਆ, ਫਿਰ ਮੈਂ ਬੋਕਰ ਨਾਲ ਸਾਰਾ ਸੁੰਬਰਿਆ। ਤੇ ਜੀ ਹੁਣ ਵੱਜ ਗਏ 11 ਤੇ ਮੈਂ ਬਣਾਉਣ ਲੱਗੀ ਹਾਂ ਚਾਹ 10 ਵਾਲੀ। ਤੇ ਪਹਿਲਾਂ ਕੰਮ ਕੁੰਮ ਕੀਤਾ ਹੈ ਨਾ, ਟਾਈਮ ਲੱਗ ਗਿਆ ਤੇ ਬਸ ਝਾੜੂ ਝੂੜੂ ਲਾਇਆ, ਹੋਰ ਤਾਂ ਕੋਈ ਕੰਮ ਹੋਇਆ ਨਹੀਂ। ਤੇ ਬਾਹਰ ਮੀਂਹ ਪੈ ਰਿਹਾ, ਬਸ ਐਂ ਲੱਗਿਆ ਪਿਆ ਰੱਬ ਕਿਣ ਮਿਣ ਜਿਹੀ ਕਰਨ, ਕਿਤੇ ਹਟ ਜਾਂਦਾ ਕਿਤੇ ਪਾ ਦਿੰਦਾ, ਕਿਤੇ ਹਟ ਜਾਂਦਾ ਕਿਤੇ ਪਾ ਦਿੰਦਾ ਬਸ। ਤੇ ਆਹ ਮੈਂ ਕਮਰਿਆਂ 'ਚ ਤਾਂ ਝਾੜੂ ਲਾ ਲਿਆ ਤੇ ਇੱਥੇ ਲਾਉਣਾ ਸੀ। ਆਹ ਦੇਖੋ ਬਾਹਰ ਕੂੜਾ ਕੱਢਿਆ ਸੀ, ਉਹ ਤਾਂ ਸੁੱਕਾ ਹੀ ਸੀ ਤੇ ਮੈਂ ਕਿਹਾ ਚੱਲ ਬਾਹਰ ਕੱਢ ਕੇ ਵੀ ਇੱਥੋਂ ਸੰਭਰ ਦਾਂਗੇ ਹੈ ਨਾ। ਤੇ ਉਹ ਫਿਰ ਮੀਂਹ ਆ ਗਿਆ, ਉਵੇਂ ਪਿਆ, ਹੁਣ ਬੋਕਰ ਨਾਲ ਸੰਭਰੂੰਗੀ ਫਿਰ। ਤੇ ਅੱਜ ਅਸੀਂ ਜਾਣਾ ਸੀ ਸ਼ਹਿਰ ਤੇ ਮੈਂ ਸੋਚਿਆ ਸੀ, ਮੈਂ ਕਿਹਾ ਚੱਲ ਮੀਂਹ ਨਾ ਆਇਆ ਫਿਰ ਜਾ ਵੜਾਂਗੇ, ਵੀ ਜੇ ਮੌਸਮ ਸਹੀ ਰਿਹਾ ਕੱਲ੍ਹ ਵਾਂਗੂ 10 ਵਾਲੇ ਤੇ ਜਾਣਾ ਸੀ, ਫਿਰ 10 ਵਜੇ ਮੀਂਹ ਆਉਣ ਲੱਗ ਗਿਆ। ਫਿਰ ਮੈਂ ਕਿਹਾ ਰਹਿਣ ਦਿਓ, ਉੱਥੇ ਕੀ ਪਤਾ ਕਿੰਨਾ ਕੁ ਹੋਊਗਾ, ਤਾਂ ਕਰਕੇ ਆਪਾਂ ਗਏ ਨਹੀਂ। ਤੇ ਇੱਧਰ ਮੈਂ ਚਾਹ ਧਰੀ ਹੋਈ ਹੈ, ਆਹ ਦੇਖੋ ਚਾਹ ਧਰੀ ਹੈ ਤੇ ਚਾਹ ਧਰੀ ਹੋਈ ਹੈ, ਹੁਣ ਬਸ ਬਣ ਜੂਗੀ। ਤੇ ਘਾਹ ਹੈ ਨਾ ਸਵੇਰੇ ਪੱਟਦੇ ਸੀ ਅਸੀਂ, ਥੋੜ੍ਹਾ ਜਿਹਾ ਤਾਂ ਪੱਟ ਲਿਆ, ਥੋੜ੍ਹਾ ਜਿਹਾ ਰਹਿੰਦਾ ਹਜੇ। ਮੀਂਹ ਆ ਗਿਆ ਸੀ ਫਿਰ ਪੱਟਿਆ ਨਹੀਂ ਹੈ ਨਾ। ਤੇ ਇੱਧਰ ਭਾਂਡੇ ਭੁੰਡੇ ਗਿੱਲੇ ਹੀ ਪਏ ਆ ਹਜੇ, ਬਾਹਰ ਰੱਖੇ ਸੀ, ਮੈਂ ਕਿਹਾ ਸੁੱਕਣਗੇ, ਮੀਂਹ ਆ ਗਿਆ। ਤੇ ਬਾਕੀ ਮਸ਼ੀਨ ਵਾਲੇ ਨੂੰ ਕੀਤਾ ਫੋਨ, ਉਹ ਕਹਿੰਦਾ ਸੀ ਮੈਂ ਆ ਜਾਊਂਗਾ।
ਕਹਿੰਦਾ ਮੈਂ ਆ ਜਾਊਂਗਾ ਤੇ ਹਜੇ ਤੱਕ ਆਇਆ ਨਹੀਂ। 10 ਵਜੇ ਲਾਇਆ ਸੀ, ਕਹਿੰਦਾ ਸੀ ਮੈਂ 11 ਕੁ ਵਜੇ ਤੱਕ ਆਊਂਗਾ, ਘੰਟੇ ਕੁ ਤੱਕ ਆਉਂਦਾ। ਕਹਿੰਦਾ ਮੁੰਡਾ ਨਹੀਂ ਆਇਆ ਹਜੇ ਦੂਜਾ। ਮੈਂ ਕਿਹਾ ਚਲ ਆ ਜਾਊਗਾ, ਹਜੇ ਤੱਕ ਆਇਆ ਨਹੀਂ। ਦੇਖਦੇ ਆ ਹਨਾ ਕਦੋਂ ਆਉਂਦਾ। ਆਈ ਆ ਜਿਹੜੇ ਮਕੈਨਿਕ ਹੁੰਦੇ ਉਹਨਾਂ ਨੂੰ ਫਿਰ ਫੋਨ ਲਾਓ ਬਸ ਹਨਾ, ਕਹਿ ਦਿੰਦੇ ਆਉਂਦੇ ਆ ਆਉਂਦੇ ਆ, ਲਾਰਾ ਜਿਹਾ ਲਾਈ ਜਾਂਦੇ ਆ। ਆਉਣਾ ਭਾਵੇਂ ਕਿੰਨੇ ਮਰਜ਼ੀ ਵਜੇ ਹਨਾ, ਦੁਪਹਿਰੇ ਆਉਣ, ਕਦੋਂ ਆਉਣ। ਕੱਲ੍ਹ ਅਸੀਂ ਸ਼ਾਮ ਨੂੰ ਲਾਇਆ ਸੀ ਫੋਨ, ਕੱਲ੍ਹ ਲਾਇਆ ਸੀ 4:30, 4:45 ਵਜੇ। ਉਹ ਕਹਿੰਦਾ ਹੁਣ ਤਾਂ ਨਹੀਂ ਆਇਆ ਜਾਣਾ, ਵੀ ਸਵੇਰੇ ਹੀ ਲਾ ਦਿਓ ਫੋਨ। ਫਿਰ ਅਸੀਂ 10 ਵਜੇ ਲਾਇਆ ਸੀ, ਕਿਉਂਕਿ 10 ਵਜੇ ਅਸੀਂ ਆਖਿਆ ਚਲੋ ਜਾਵਾਂਗੇ ਵੀ ਫਿਰ, ਨਹੀਂ ਤਾਂ ਕੱਲ੍ਹ ਨੂੰ ਕਰਾ ਲਾਂਗੇ, ਠੀਕ ਆ। ਪਰ ਫਿਰ ਮੀਂਹ ਜਾਂ ਮੌਸਮ ਖਰਾਬ ਜਿਹਾ ਸੀ, ਫਿਰ ਅਸੀਂ ਆਖਿਆ ਚੱਲ ਵੀ ਅੱਜ ਕਰਾ ਲੈਂਦੇ, ਕੱਲ੍ਹ ਨੂੰ ਦੇਖ ਲਾਂਗੇ ਜੇ ਮੌਸਮ ਸਾਫ਼ ਹੋਇਆ ਤਾਂ। ਤੇ ਉਹ ਆਇਆ ਨਹੀਂ। ਹੁਣ ਲਾਉਂਦੇ ਆ ਫੋਨ, ਦੇਖਦੇ ਆ 12 ਕੁ ਵਜੇ ਲਾਉਂਦੇ ਆ ਕੀ ਕਹਿੰਦਾ। ਤੇ ਬਾਕੀ ਇਹਦੇ ਡੈਡੀ ਇੱਥੇ ਹੁੰਦੇ ਫਿਰ ਤਾਂ ਉਹਨਾਂ ਨੇ ਦੇਖ ਲੈਣੀ ਸੀ ਵੀ ਕੀ ਖਰਾਬੀ ਆ, ਕੰਮ ਕਰ ਲੈਂਦੇ ਉਹ ਸਾਰੇ ਇਲੈਕਟ੍ਰੀਸ਼ਨ ਦਾ। ਤੇ ਔਖਾ ਹੀ ਹੋ ਜਾਂਦਾ ਐਂ ਤਾਂ ਹਨਾ, ਕਿਉਂਕਿ ਜਿਹੜੀ ਮਰਜ਼ੀ ਬਿਜਲੀ ਦੀ ਪ੍ਰੋਬਲਮ ਹੋਵੇ ਤੇ ਫਿਰ ਫੋਨ ਲਾਉਂਦੇ ਆਪਾਂ, ਉਹਦੀ ਨਹੀਂ ਆਉਂਦੇ ਹੈਗੇ, ਆਪਦੇ ਟਾਈਮ 'ਤੇ ਟਾਈਮ ਆਉਂਦੇ ਆ ਜਦੋਂ ਅਗਲੇ ਦਾ ਜੀਅ ਹੁੰਦਾ ਹਨਾ। ਭਾਵੇਂ ਉਹਦੇ ਘਰੇ ਵਿਹਲੇ ਬੈਠੇ ਹੋਣ, ਐਂ ਕਹਿ ਦਿੰਦੇ ਆ ਅਸੀਂ ਕਿਸੇ ਦੇ ਘਰੇ ਕੰਮ ਕਰਦੇ ਆਉਂਦੇ ਆਉਂਦੇ ਹਾਂ। ਬਸ ਹੁਣ ਐਂ ਵੀ ਸਾਨੂੰ ਐਂ ਕਿਹਾ ਸੀ, ਕਹਿੰਦਾ ਮੈਂ ਕਿਸੇ ਦੇ ਘਰੇ ਕੰਮ ਕਰਦਾ, ਉੱਧਰੋਂ ਨਿਬੇੜ ਕੇ ਫਿਰ ਮਸ਼ੀਨ ਦੇਖਦਾ ਆ ਕੇ। ਚਲੋ ਦੇਖਦੇ ਹਾਂ ਜੀ ਕਿਵੇਂ ਬਣਦਾ ਹਨਾ, ਤੇ ਨਾਲ ਕੀ ਖਰਾਬੀ ਦੱਸਦੇ ਆ।
ਇੱਥੇ ਲੱਗੀ ਸੀ ਜੀ ਮੈਂ ਦਾਲ ਧਰਨ। ਦਾਲ ਨੂੰ ਤੜਕਾ ਲਾ ਕੇ ਫਿਰ ਦਾਲ ਪਾ ਦਾਂਗੇ, ਪਾਣੀ ਪਾ ਦਾਂਗੇ, ਲੂਣ ਮਿਰਚ ਪਾ ਦਾਂਗੇ ਤੇ ਬਸ ਦੋ ਸੀਟੀਆਂ ਲਵਾ ਕੇ ਦਾਲ ਆਪਣੀ ਰੈਡੀ ਹੋ ਜਾਊਗੀ। ਤੇ ਬਸ ਇੱਥੇ ਕਰਾਂਗੇ ਆਪਾਂ ਵੀਡੀਓ the and. ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ ਨਵਾਂ ਕੁਛ ਲੈ ਕੇ ਆਵਾਂਗੇ। ਤੇ ਬਸ ਜੀ ਇੱਥੇ ਕਰਦੇ ਹਾਂ ਵੀਡੀਓ the and ਜੀ। ਧੰਨਵਾਦ ਜੀ।